ਅੱਜ ਹਰਨਾਮਪੁਰੇ ਪਿੰਡ ਦੇ ਵਿੱਚ ਬਹੁਤ ਵੱਡਾ ਕੱਬਡੀ ਕੱਪ ਹੋ ਰਿਹਾ, ਜਿਹਦੇ ਵਿੱਚ ਬਹੁਤ ਉੱਚ ਕੋਟੀ ਦੇ ਜਿਹੜੇ ਖਿਡਾਰੀ ਪਹੁੰਚੇ ਹੋਏ ਨੇ। ਬਹੁਤ ਵਧੀਆ ਵਧੀਆ ਟੀਮਾਂ ਤੇ ਗਾਇਕ ਕਲਾਕਾਰ ਵੀ ਆਤਮਾ ਬੁੱਢੇ ਵਾਲੀ ਤੇ ਬੀਬੀ ਐਸ ਕੌਰ ਪਹੁੰਚੇ ਹੋਏ ਨੇ। ਮੇਲਾ ਸਿਰੇ ਤੇ ਜੋਬਨ ਤੇ ਭਰ ਗਿਆ। ਇਸ ਏਰੀਏ ਦਾ ਜੇ ਕਹੀਏ ਤਾਂ ਸਾਰਿਆਂ ਨਾਲੋਂ ਵਧੀਆ ਮੇਲਾ ਇਹ ਅੱਜ ਲੱਗਿਆ, ਕਿਉਂਕਿ ਪਿਛਲੇ 15-20 ਸਾਲ ਤੋਂ ਬੰਦ ਸੀ। ਸਾਰੇ NRI ਵੀਰਾਂ ਦੇ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਮੇਲਾ ਅਸੀਂ ਮਨਾ ਰਹੇ ਹਾਂ। ਇੱਕ ਬਹੁਤ ਸ਼ਾਨਦਾਰ ਤੁਸੀਂ ਦੇਖ ਰਹੇ ਹੋ, ਅਜੇ ਵੀ ਰਾਤ ਦੇ 8 ਵਜੇ ਹੋਏ ਨੇ, ਪੰਡਾਲ ਪੂਰਾ ਭਰਿਆ, ਟੀਮਾਂ ਸਾਤੋਂ ਮੁੱਕ ਨਹੀਂ ਰਹੀਆਂ, ਇੰਨੀਆਂ ਜ਼ਿਆਦਾ ਆਈਆਂ ਨੇ। ਇਸ ਕਰਕੇ ਅਸੀਂ ਸਾਰੀ ਕਲੱਬ ਨੂੰ, ਨਗਰ ਨਿਵਾਸੀਆਂ ਤੇ ਖਿਡਾਰੀਆਂ ਨੂੰ ਮੈਂ ਆਪਣੇ ਵੱਲੋਂ ਤੇ ਨਗਰ ਪੰਚਾਇਤ ਵੱਲੋਂ, ਹਰਨਾਮਪੁਰੇ ਸਾਰੇ ਵਾਸੀਆਂ ਵੱਲੋਂ ਵਧਾਈ ਦਿੰਦਾ। ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਨਗਰ ਪੰਚਾਇਤ, ਸਪੋਰਟਸ ਕਲੱਬ ਹਰਨਾਮਪੁਰਾ ਅਤੇ ਸਾਰੇ ਨਗਰ ਨਿਵਾਸੀ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਾਹਰੋਂ ਤਾਂ ਅਸੀਂ ਪੈਸੇ ਦੀ ਸਪੋਰਟ ਕਰ ਸਕਦੇ ਹਾਂ, ਪਰ ਇਹਨਾਂ ਨੇ ਜੋ ਕਰਕੇ ਦਿਖਾਤਾ, ਐਤਕੀ ਬਹੁਤ ਹੀ ਖੁਸ਼ ਹਾਂ ਅਸੀਂ। ਤੇ ਗਾਹਾਂ ਨੂੰ ਇੱਕ ਵਾਰ ਆਵਾਜ਼ ਮਾਰਨਗੇ, ਅਸੀਂ ਸਾਰੇ ਇਹਨਾਂ ਦੇ ਨਾਲ ਆ ਕੇ ਖੜਾਂਗੇ ਜਦੋਂ ਵੀ। ਬਹੁਤ ਦੇਰ ਬਾਅਦ ਇਹ ਸਾਨੂੰ ਦੇਖਣ ਨੂੰ ਮਿਲਿਆ ਵੀ ਇੰਨਾ ਇਕੱਠ ਹੋਇਆ ਤੇ ਸਾਡੇ ਪੁਰਾਣੇ ਜਿਹੜੇ ਖੇਡਾਂ ਜਿਹੜੀਆਂ ਸੀ ਬੰਦ ਹੋ ਗਈਆਂ ਸੀ, ਉਹਨਾਂ ਨੂੰ ਸੁਰਜੀਤ ਕੀਤਾ ਇਹਨਾਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ, ਪੰਚਾਇਤ ਦਾ ਤੇ ਸਪੋਰਟਸ ਕਲੱਬ ਦਾ, ਖਾਸ ਕਰ ਸਪੋਰਟਸ ਕਲੱਬ ਦੇ ਯੰਗ ਮੁੰਡਿਆਂ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ। Thank you.
ਜਿਹੜਾ 3 ਦਿਨਾਂ ਦਾ ਜਿਹੜਾ ਟੂਰਨਾਮੈਂਟ ਸੀ, ਅੱਜ ਫਾਈਨਲ ਮੁਕਾਬਲੇ ਹੋ ਰਹੇ ਆ ਜੀ, ਕਿਸ ਤਰ੍ਹਾਂ ਦੇ ਮੁਕਾਬਲੇ ਅੱਜ, ਉਹਦੇ ਬਾਰੇ ਜੀ।
ਪਿੰਡ ਦੇ ਫਾਈਨਲ ਮੁਕਾਬਲੇ ਹੋ ਤਾਂ ਥੋੜ੍ਹੇ ਜਿਹੇ ਲੇਟ ਗਏ, ਪਰ ਹੋਏ ਬਹੁਤ ਵਧੀਆ, ਅਸੀਂ ਬਹੁਤ ਖੁਸ਼।
ਕਿਸ ਤਰ੍ਹਾਂ ਚੱਲ ਰਿਹਾ ਜੀ ਟੂਰਨਾਮੈਂਟ ਹੁਣ? ਹੁਣ ਕਿਸ ਤਰ੍ਹਾਂ ਚੱਲ ਰਿਹਾ ਜੀ ਟੂਰਨਾਮੈਂਟ ਜਿਹੜਾ?
ਟੂਰਨਾਮੈਂਟ ਬਹੁਤ ਵਧੀਆ ਚੱਲ ਰਿਹਾ, ਬਿਨਾਂ ਕਿਸੇ ਲੜਾਈ ਤੋਂ। ਸਾਰੇ ਲੋਕ ਬਹੁਤ ਖੁਸ਼ ਨੇ, ਆਲੇ ਦੁਆਲੇ ਦੇ ਨਗਰ, ਆਲੇ ਦੁਆਲੇ ਦੀਆਂ ਪੰਚਾਇਤਾਂ ਸਾਰੀਆਂ ਨੇ ਤੇ ਅਸੀਂ ਬਹੁਤ ਖੁਸ਼।
ਸਪੈਸ਼ਲ ਆਏ ਹੋ ਜੀ USA ਤੋਂ ਟੂਰਨਾਮੈਂਟ ਕਰਾਉਣ?
ਇਸ ਵਾਰੀ ਤਾਂ ਆਏ ਤਾਂ ਸਡਨਲੀ ਸੀ, ਪਰ ਪਿੰਡ ਵਾਲਿਆਂ ਨੇ ਕਿਹਾ ਵੀ ਯਾਰ ਤੁਸੀਂ ਇਸ ਵਾਰੀ ਆਏ ਹੋ ਵੀ ਟੂਰਨਾਮੈਂਟ ਕਰਵਾ ਕੇ ਜਾਇਓ। ਅਸੀਂ ਕਿਹਾ ਵੀ ਠੀਕ, ਇਸ ਕਰਕੇ ਸਡਨਲੀ ਪ੍ਰੋਗਰਾਮ।
NRI ਭਰਾਵਾਂ ਦਾ ਜੀ ਜਿਹੜਾ ਟੂਰਨਾਮੈਂਟ ਕਰਾਇਆ, ਬਹੁਤ ਜ਼ਿਆਦਾ ਧੰਨਵਾਦ। ਇਹ ਟੂਰਨਾਮੈਂਟ ਪਹਿਲਾਂ 32 ਸਾਲ ਪਹਿਲਾਂ ਵੀ ਇਹੀ ਪਾਰਟੀ ਨੇ ਕਰਾਇਆ ਸੀ, ਮਤਲਬ ਕਿ ਇਹਨਾਂ ਨੇ ਕਰਾਇਆ। NRI ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ, ਪੰਚਾਇਤ ਦਾ, ਨਗਰ ਪੰਚਾਇਤ ਦਾ ਬਹੁਤ ਜ਼ਿਆਦਾ।
ਸਰ, ਅੱਜ ਜਿਹੜਾ ਪਿੰਡ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਜੀ,
ਬਹੁਤ ਹੀ ਸਤਿਕਾਰਯੋਗ ਸਾਡੇ
ਪਹੁੰਚੀਆਂ ਨੇ, ਮਹਿਲਾ ਸ਼ਕਤੀ ਵੀ ਪਹੁੰਚੀ ਹੈ ਇਸ ਟੂਰਨਾਮੈਂਟ ਨੂੰ ਦੇਖਣ ਦੇ ਲਈ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਬਾਰੇ?
ਬਹੁਤ ਵਧੀਆ ਜੀ ਦੇਖੋ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ ਹੈ ਟੂਰਨਾਮੈਂਟ ਕਰਾ ਕੇ। ਸਾਡੀਆਂ ਭੈਣਾਂ ਵੀ ਆਈਆਂ, ਸਾਡੇ ਵੀਰ ਵੀ ਆਏ, ਬਹੁਤ ਵਧੀਆ ਸਾਥ ਨਿਭਾਇਆ। ਗਾਹਾਂ ਵਾਸਤੇ ਅਸੀਂ ਬਹੁਤ ਵਧੀਆ, ਜੇ ਸਾਡੇ ਨਾਲ ਇੱਕ ਨੇ ਮਿਲ ਕੇ ਚੱਲਣਗੇ, ਬਹੁਤ ਵਧੀਆ ਕਰਾਵਾਂਗੇ ਪ੍ਰੋਗਰਾਮ।
ਅੱਗੇ ਤੋਂ ਵੀ ਹਰੇਕ ਸਾਲ ਕਰਵਾਏ ਜਾਣਗੇ ਜੀ ਇਹੋ ਜਿਹੇ?
ਤਲਵੀਰ ਸਿੰਘ ਜੀ USA, ਬਹੁਤ ਹੀ ਸਤਿਕਾਰਯੋਗ ਸਾਡੇ ਵੀਰ।
ਹਾਂਜੀ।
ਆਲੀਆ ਸਾਹਿਬ, ਫਾਈਨਲ ਮੁਕਾਬਲਾ ਸ਼ੁਰੂ ਹੋਣ ਵਾਲਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਉਤਸ਼ਾਹ ਹੈ ਇਸ ਸਮੇਂ?
ਦੇਖੋ, ਫਾਈਨਲ ਮੈਚ ਲਈ 67,000 ਫਸਟ ਟੀਮ ਨੂੰ ਆ, ਸੈਕੰਡ ਟੀਮ ਨੂੰ 41,000।
ਉਹ ਵੀ ਸਾਡੇ ਪ੍ਰਾਜੋਤ ਮੰਡ ਭੁੱਟੇ ਵਾਲਾ ਹੈ
ਵੇਟ ਕਰ ਰਹੇ ਪਲੇਅਰਾਂ ਦੀ ਆਉਣ ਤੇ ਉਦੋਂ ਬਾਅਦ ਆਤਮਾ ਸਿੰਘ ਬੁੱਢੇ ਵਾਲੀਆ ਰੈਡੀ ਆ।
ਦਰਸ਼ਕ ਵੀ ਪਹੁੰਚਿਆ, ਨਾਮ ਵੀ ਕੱਢੇ ਗਏ ਆ ਦਰਸ਼ਕਾਂ ਲਈ।
ਦਰਸ਼ਕਾਂ ਲਈ ਇਹੀ ਸੀ, ਲਾਟਰੀ ਪਾਉਣ ਲੱਗਿਆ, ਫ੍ਰੀ ਦੋ ਸਾਈਕਲ ਦਿੱਤੇ।
ਭਾਈ ਜੀ, ਉਹ ਵੀ ਖੇਡ ਕੇ ਗਏ ਜੀ ਹੁਣ।
ਕੋਈ ਗੱਲ ਨਹੀਂ, ਤੁਸੀਂ ਟਾਈਮ ਹੀ ਦੇਖਣਾ।
ਪਹਿਲਾ ਨਾਮ ਕੀ ਹੈਗਾ ਜੀ ਅੱਜ ਪਹਿਲਾ ਨਾਮ?
ਠੀਕ ਆ।
ਪਹਿਲਾ ਨਾਮ 61,000 ਆ, 6000 ਅਸੀਂ ਹੋਰ ਐਕਸਟਰਾ ਐਡ ਕਰਤਾ ਵਿੱਚ।
ਅਸੀਂ ਜਲਦੀ ਪ੍ਰੋਗਰਾਮ ਸ਼ੁਰੂ ਕਰਨਾ ਦੇਤਾ ਇਹਨਾਂ ਨੇ, ਖੇਡਣਾ ਤਾਂ ਆ ਜਾਂ ਨਹੀਂ।
ਆਤਮਾ ਬੁੱਢੇ ਦੇ ਤਿਆਰ ਬੈਠਾ, ਬਸ ਮੈਚ ਹੋ ਜਵੇ ਖਤਮ ਫਿਰ।
ਭਾਈ ਫਿਰ ਕੱਲ ਆਤਮਾ ਬੁੱਢੇ ਵਾਲੇ ਵੀ ਸੱਦ ਲੈਣਾ ਸੀਗਾ ਜੀ।
ਬਸ ਠੀਕ ਹੈ ਯਾਰ, ਤੂੰ ਛੱਡ ਦੇ।